ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Punjab Himachal border ਤੇ ਹਿਮਾਚਲ ਦੇ ਉਦਯੋਗਿਕ ਖੇਤਰ ਗਵਾਲਥਾਈ ਵਿਖੇ ਦੇਰ ਰਾਤ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਐਕਟਿਵਾ ਸਵਾਰ ਮਹਿਲਾ ਦੀ ਸਾਹਮਣੇ ਤੋਂ ਆ ਰਹੇ ਟੈਂਕਰ ਦੀ ਚਪੇਟ ਦੇ ਵਿੱਚ ਆਉਣ ਕਰਕੇ ਦਰਦਨਾਕ ਮੌਤ ਹੋ ਗਈ ਹੈ। ਮਹਿਲਾ ਦੇ ਸਿਰ ਦੇ ਉੱਪਰੋਂ ਟਰੱਕ ਟੱਪ ਗਿਆ ਤੇ ਜਿਸ ਦੇ ਕਾਰਨ ਉਸ ਦੀ ਮੌਕੇ ਉੱਤੇ ਮੌਤ ਹੋ ਗਈ। ਮਿਲੀ ਜਾਣਕਾਰੀ ਦੇ ਅਨੁਸਾਰ ਮਹਿਲਾ ਪਿੰਡ ਬਰਮਲੇ ਦੀ ਰਹਿਣ ਵਾਲੀ ਸੀ ਤੇ ਦੇਰ ਰਾਤ ਆਪਣੀ ਐਕਟਿਵਾ ਤੇ ਗਵਾਲਥਾਈ ਤੋਂ ਘਰ ਵੱਲ ਨੂੰ ਜਾ ਰਹੇ ਸੀ ਤਾਂ ਸਾਹਮਣੇ ਤੋਂ ਆ ਰਹੇ ਟੈਂਕਰ ਦੀ ਚਪੇਟ ਦੇ ਵਿੱਚ ਆ ਗਈ, ਜਿਸ ਦੇ ਚੱਲਦਿਆਂ ਉਸ ਦੀ ਮੌਕੇ ਤੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਟਰੱਕ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਜਿਵੇਂ ਹੀ ਇਸ ਘਟਨਾ ਦੀ ਜਾਣਕਾਰੀ ਹਿਮਾਚਲ police ਥਾਣਾ ਗਵਾਲਥਾਈ ਦੀ ਟੀਮ ਨੂੰ ਮਿਲੀ ਤਾਂ ਉਸੇ ਸਮੇਂ ਐਸਐਚਓ ਬਲਵੀਰ ਸਿੰਘ ਦੀ ਟੀਮ ਘਟਨਾ ਵਾਲੀ ਥਾਂ ਤੇ ਪਹੁੰਚ ਗਈ ਤੇ ਟਰੱਕ ਅਤੇ ਐਕਟਿਵਾ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਹੈ ਤੇ ਮਹਿਲਾ ਦੀ ਡੈੱਡ ਬੋਡੀ ਨੂੰ ਪੋਸਟਮਾਰਟਮ ਦੇ ਲਈ ਬਿਲਾਸਪੁਰ ਭੇਜ ਦਿੱਤਾ ਗਿਆ ਹੈ। ਇਸ ਦਰਦਨਾਕ ਹਾਦਸੇ ਦੀ ਜਾਂਚ ਹਿਮਾਚਲ police ਵੱਲੋਂ ਸ਼ੁਰੂ ਕਰ ਦਿੱਤੀ ਗਈ ਹੈ। ਗਵਾਲਥਾਈ ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਅੱਜ ਇੱਕ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਹੈ ਗੋਲਥਾਈ ਦੇ ਵਿੱਚ ਵਾਪਰੀ ਹੈ ਤੇ ਸਾਡੇ ਭਰਜਾਈ ਸਾਡੀ ਰਚਨਾ ਦੇਵੀ ਪਿੰਡ ਵਰਮਲੇ ਤੋਂ ਹੈ ਤੇ ਉਹਨਾਂ ਦੀ ਇਸ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਟੈਂਕਰ ਦੇ ਨਾਲ ਇਹ ਜਿਹੜਾ ਐਕਸੀਡੈਂਟ ਹੋਇਆ। ਆਪਣੀ ਬੇਟੀ ਨੂੰ ਛੱਡ ਕੇ ਉਹ ਵਾਪਸ ਆ ਰਹੇ ਸੀਗੇ ਤੇ ਸਾਨੂੰ ਵੀ ਜਦੋਂ ਪਤਾ ਲੱਗਿਆ ਤੇ ਸਾਰਾ ਜਿਹੜਾ ਪਿੰਡ ਹੈ ਉੱਥੇ ਮੌਕੇ ਦੇ ਉੱਤੇ ਪਹੁੰਚਿਆ। ਬਹੁਤ ਹੀ ਦੁੱਖ ਭਾਈ ਘਟਨਾ ਇਹ, ਸਾਰਿਆਂ ਨੂੰ ਇਸ ਗੱਲ ਦਾ ਅਫਸੋਸ ਬਹੁਤ ਹੈ।
ਇਹ ਕਿਆ ਕਾਰਨ ਸੀਗਾ ਵੀ ਇੰਨੀ ਰਾਤ ਕੇ ਇਕੱਲੇ ਆ ਰਹੇ ਸੀ ਕਿਆ?
ਐਕਚੁਅਲੀ ਸਾਡੇ ਅੱਜ ਇੱਕ ਭਾਗਵਤ ਸ਼ੁਰੂ ਹੋਣੀ ਸੀ ਪਿੰਡ ਬਰਮਲੇ ਦੇ ਵਿੱਚ ਤੇ ਉਹਦੀ ਕਲਸ਼ ਯਾਤਰਾ ਸੀਗੀ ਤੇ ਉਹ ਕਲਸ਼ ਯਾਤਰਾ ਜਿਹੜੀ ਆ ਤਕਰੀਬਨ ਇਹੀ 6 6:30 ਵਜੇ ਦੇ ਕਰੀਬ ਖਤਮ ਹੋਈ ਹੈ ਤੇ ਉਸ ਤੋਂ ਬਾਅਦ ਜਾਂ ਹੁਣ ਤਾਂ ਹਾਲੇ ਤੱਕ ਪੂਰਾ ਪਤਾ ਨਹੀਂ ਲੱਗਿਆ ਜਾਂ ਇਹ ਆਪਣੀ ਬੇਟੀ ਨੂੰ ਛੱਡ ਕੇ ਆ ਰਹੇ ਸੀਗੇ ਜਾਂ ਫਿਰ ਉਹਨੂੰ ਹਾਲੇ ਛੱਡਣ ਜਾ ਰਹੇ ਸੀ, ਜੋ ਵੀ ਮਤਲਬ ਹੋਇਆ ਫਿਰ ਰਸਤੇ ਦੇ ਵਿੱਚ ਇਹ ਜਿਹੜੀ ਘਟਨਾ ਵਾਪਰ ਗਈ।
ਕਿਆ ਕਿੰਨੀ ਕੁ ਏਜ ਦੇ ਲੱਗਦੇ ਜੀ?
ਏਜ ਨੇ ਤਕਰੀਬਨ 40 ਤੋਂ 45 ਸਾਲ ਦੇ ਵਿੱਚ ਵਿੱਚ ਹੈ ਜੀ।
ਮੌਕੇ ਤੇ ਪੰਜਾਬ police ਆਈ ਹੋਵੇ?
ਹਾਂਜੀ, ਮੌਕੇ ਦੇ ਉੱਤੇ ਹਿਮਾਚਲ police ਜਿਹੜੀ ਆ ਉਹ ਕੋਰਟ ਤੋਂ ਵੀ ਆ ਗਈ ਹੈ ਤੇ ਥਾਣਾ ਜਿਹੜਾ ਸਾਡਾ ਆਪਣਾ ਗੋਲਥਾਈ ਦਾ ਹੈ, ਇਹ ਵੀ police ਜਿਹੜੀ ਮੌਕੇ ਦੇ ਉੱਤੇ ਪਹੁੰਚੀ ਹੈ।
ਕਿਆ ਮੰਗ ਕਰਦੇ ਜੀ, ਕਿਆ ਹੋਣਾ ਚਾਹੀਦਾ?
ਇਹਦੇ 'ਚ ਹੁਣ ਇਹੀ ਹੈ ਕਿ ਚਲੋ ਇਹਦੀ ਨਿਸ਼ਪਕਸ਼ ਜਿਹੜੀ ਹੈ ਜਾਂਚ ਹੋਣੀ ਚਾਹੀਦੀ, ਇਹਦੇ 'ਚ ਜਿਸ ਤਰ੍ਹਾਂ ਵੀ ਲੱਗਦਾ ਇਹਨੂੰ ਇਨਸਾਫ ਨੂੰ ਮਿਲਣਾ ਚਾਹੀਦਾ ਜੇ ਇਹਨਾਂ ਦੀ ਕੋਈ ਗਲਤੀ ਨਹੀਂ ਹੈ।
ਠੀਕ ਹੈ।